ਚੱਲੀਏ ਬਾਈ।
ਹੋਰ ਕੀ ਹਾਲ ਆ?
ਵਧੀਆ।
ਹੋਰ ਵਧੀਆ।
ਹਾਂ।
ਤੇ ਪੁੱਛਿਆ ਟਰੈਕਟਰ ਕੀ ਬਣਿਆ?
ਉੱਥੇ ਤਾਂ ਯਾਰ ਗਿਆ, ਜਾਇਆ ਨਹੀਂ ਗਿਆ ਉੱਥੋਂ।
ਹੋਰ ਕਿੱਥੇ?
ਮੈਂ ਹੋਰ ਪੁੱਛਿਆ ਸੀ ਮੁੰਡੇ ਤੋਂ ਟਰੈਕਟਰ ਆ ਉਰੇ ਖੜਾ।
ਕਿਹੜਾ?
ਉਹੀ ਆ ਨਿਊ ਹਾਲੈਂਡ।
ਨੀਲੇ ਰੰਗ ਦਾ?
ਹਾਂ।
ਕਿੰਨੇ ਦਾ ਵੇਚ ਰਹੇ?
ਉਹ ਤਾਂ ਭੁੱਲ ਗਿਆ ਯਾਰ ਮੈਂ ਕਿੰਨੇ ਦਾ। ਫੋਨ।
ਚਲ ਪੁੱਛ ਕੇ ਪੁੱਛ ਲਾ ਉਹਨੂੰ।
ਜਾਣ ਜਾਏ ਹੋਣੇ ਆ।
ਉਰੀ ਖੜਾ ਲੈ ਵੀ ਕਿਤੇ?
ਹਾਂ, ਇੱਥੇ ਹੀ ਆ।
ਆਪਾਂ
ਆਪਣੀ ਜ਼ਮੀਨ ਲਵੀ ਆ।
ਅੱਛਾ।
ਹਾਂ, ਇੱਥੇ ਹੀ ਖੜਾ।
ਚੱਲ ਚੱਲੇ ਆਉਂਦੇ ਆ ਫਿਰ, ਅਸੀਂ ਜਾ ਆਉਂਦੇ ਹਾਂ ਕਿ ਜਮ ਚੱਲੇਗਾ, ਟਾਈਮ ਹੈਗਾ ਤੇਰੇ ਕੋਲ?
ਮੈਂ ਯਾਰ ਜਾਣਾ ਕਿਤੇ।
ਚਲ ਅਸੀਂ ਜਾ ਆਉਂਦੇ ਹਾਂ ਫਿਰ।
ਹਾਂ, ਆਪਣੀ ਜ਼ਮੀਨ ਲਵੀ ਖੜਾ।
ਅੱਛਾ।
ਹਾਂ।
ਕੰਮ ਕੁੰਮ ਤੇ ਚੱਲ ਰਿਹਾ ਹੋਊਗਾ।
ਗੱਲਬਾਤ ਫਿਰ, ਗੱਲਬਾਤ ਤਾਂ ਕਰੀ ਹੋਣੀ ਵੀ ਦੀਪ ਹੋਣੀ ਆਉਣਗੇ?
ਹਾਂ, ਕਰੀ।
ਵੀ ਪ੍ਰਧਾਨ ਨਾਲ।
ਚੱਲ ਫਿਰ ਆਪਾਂ ਚੱਲੇ ਆਉਂਦੇ ਆ।
ਹਾਂ।
ਚੱਲ ਫਿਰ ਮੈਂ ਕੱਢਦਾ ਮੋਟਰ।
ਜਾਏ ਆਉਂਦੇ ਆ, ਠੀਕ।
ਚਲ ਫਿਰ ਅਸੀਂ ਜਾ ਆਉਂਦੇ ਆ।
ਜਿਹੜਾ ਯਾਰ ਜਰਨੈਲ ਆ, ਉਹਦਾ ਭਾਈ ਆ, ਉਹ ਵੇਚ ਰਿਹਾ।
ਹਾਂ। ਜਰਨੈਲ ਦਾ?
ਹਾਂ।
ਜਰਨੈਲ ਕਿਹੜਾ ਹੋਇਆ ਯਾਰ?
ਹੈਗਾ ਨਿਊ ਹਾਲੈਂਡ ਜਰਨੈਲ ਕੇ ਯਾਰ।
ਕਿਹੜਾ ਜਰਨੈਲ?
ਆਪਣੇ ਗਵਾਂਢੀ ਯਾਰ, ਉਧਰਲੇ ਜ਼ਮੀਨ ਵਾਲੇ।
ਉਹਨਾਂ ਲਵੇ ਹੈਗਾ?
ਹਾਂ, ਹੈਗਾ।
ਹੋਰ ਹੁਣ ਉਹ ਵੇਚ ਰਹੇ ਨੇ।
ਚੱਲ ਮੈਂ ਫਿਰ ਚੱਲ ਠੀਕ ਆ, ਮੈਂ ਕੱਢਦਾ ਮੋਟਰਸਾਈਕਲ ਬਾਹਰ।
ਠੀਕ ਆ।
ਚੱਲ ਮੈਂ ਵੀ ਜਾਣਾ ਗਾ।
ਤੇਰਾ ਦੱਸ ਦੇ, ਚਾਹ ਪਾਣੀ ਕਰ ਦੇਣੇ ਫਿਰ।
ਕੋਈ ਨਾ, ਇਕੱਠੀ ਕਰ ਲਾਂਗੇ ਹੁਣ ਪਾਰਟੀ ਦੀ।
ਹਾਂ, ਚੱਲ ਇਕੱਠੀ ਕਰ ਲਾਂਗੇ, ਠੀਕ ਆ। ਪ੍ਰਧਾਨ, ਗੇਟ ਤਾਂ ਖੋਲ ਲੈਂਦਾ ਯਾਰ।
ਓਏ।
ਉਹ ਹੈਗਾ ਨਹੀਂ ਉਰੇ ਕੋਈ।
ਹੈ ਨਹੀਂ?
ਨਾ, ਉਹ ਤਾਂ ਗਏ ਹੋਏ ਨੇ, ਆਈ ਨਹੀਂ ਹੈਗੇ ਕੰਮ ਤੇ ਅੱਜ। ਉਹਨਾਂ ਨੂੰ ਫੋਨ ਕਰ, ਖੇਤ ਭੇਜ ਯਾਰ ਉਹਨਾਂ ਨੂੰ।
ਆ ਜਾ ਬਾਈ ਦੀਪ ਫਿਰ। ਹੈਂ?
Young blood.
ਉਹ ਯਾਰ ਮੁੰਡਾ ਕਹਿ ਰਿਹਾ ਸੀ, ਕਹਿੰਦਾ ਇੱਥੇ ਖੜਾ ਨਹਿਰ ਲਵੇ ਜ਼ਮੀਨ 'ਚ, ਉਰੇ ਆ ਹੈ ਨਹੀਂ ਯਾਰ।
ਉਹ ਲਾ ਪ੍ਰਧਾਨ ਯਾਰ ਫੋਨ, ਕਿੰਨਾ ਟਾਈਮ ਹੋ ਗਿਆ ਯਾਰ।
ਬਹੁਤ ਟਾਈਮ ਹੋ ਗਿਆ ਯਾਰ ਬਾਬੇ ਯਾਰ।
ਓਏ ਹੋਰ ਆਈਆਂ ਯਾਰ, ਫੁੱਦੂ ਗੱਲਾਂ ਕਰੀਦੇ ਆ ਤਾਂ। ਹੁਣ ਕਦੇ ਕਿ ਯਾਰ ਆਇਆ ਨਹੀਂ ਹੈਗਾ ਟਰੈਕਟਰ।
ਕੀ ਪਤਾ, ਦੇਖ ਲੈ ਕੀ ਕਹਿੰਦਾ ਗਾ।
ਕਿ ਯਾਰ ਜਵਾਬ ਦੇਣਾ, ਜਵਾਬ ਦੇ ਦੇ।
ਹੈਲੋ, ਉਹ ਬਾਬੇ ਯਾਰ, ਆਇਆ ਨਹੀਂ ਟਰੈਕਟਰ ਵਾਲਾ? ਉਰੇ ਤਾਂ ਹੈ ਨਹੀਂ ਯਾਰ। ਅੱਛਾ, ਦੇਖ ਲਈਏ, 10 ਮਿੰਟ ਖੜ ਜੀ ਹੈ। ਚੱਲ ਦੇਖ ਲੈਂਦੇ ਹਾਂ ਫਿਰ ਬਾਬੇ। ਠੀਕ ਹੈ। ਉਹ ਕਹਿੰਦਾ 10 ਕੁ ਮਿੰਟ ਖੜ ਜਾਓ, ਕਹਿੰਦਾ ਜੇ ਇੱਥੇ ਆਊਗਾ ਨਹੀਂ ਫਿਰ ਉਹ ਕਹਿੰਦਾ ਪਰਲੇ ਖੇਤ ਨਾ ਵਗ ਗਿਆ ਹੋਵੇ, ਆਊਗਾ ਕਹਿੰਦਾ ਗੇੜਾ ਲੈਣ ਗਿਆ ਹੋਇਆ ਹੈਗਾ, ਮਿੱਟੀ ਮੁੱਟੀ ਭਰਤ ਪਾਉਂਦਾ ਹੋਊਗਾ।
ਫਿਰ ਹੁਣ
ਦੇਖ ਲੈਂਦੇ ਨੇ, ਆ ਜਾਂਦਾ।
ਉਹ ਕਿਹੜਾ ਆਉਣਾ ਯਾਰ, ਆਪਾਂ ਮੈਂ ਕਹਣਾ ਚੱਲਦੇ ਆ।
ਹੈਂ?
ਚੱਲਦੇ ਆ।
ਦੇਖ ਲੈਂਦੇ 10 ਮਿੰਟ ਜੇ ਆ ਗਿਆ।
ਚੱਲ ਠੀਕ ਆ।
ਉਹ ਤਾਂ ਹੈ ਨਹੀਂ ਯਾਰ, 10 ਮਿੰਟ ਵੀ ਹੋ ਗਏ।
20 ਮਿੰਟ ਹੋ ਗਏ। ਹੋਰ ਤਾਂ ਟਾਈਮ ਹੋਰ ਯਾਰ, ਯਾਰ ਇਹ ਜਿਹੇ ਬੰਦੇ ਯਾਰ ਵਧੀਆ। ਇੱਕ ਉਹਦੇ ਰਾਜਾ ਖਰਾਬ ਆ। ਤੂੰ ਇਹ ਚ ਨਾ ਤਾਰਦੀ ਕਦੇ। ਦਾ
ਚੱਕ ਦੋ ਮੁੰਡੇ ਫੱਟੇ ਚੱਕ ਦੋ।
ਉਧਰ ਲੱਕੜਾਂ ਪਾੜ ਰਹੇ ਨੇ ਮੜਾ ਆ।
ਜਾ ਤੱਕ ਕੇ।
ਪੱਠੇ ਦੇ ਨੇ, ਪੱਠੇ ਦੇ। ਚੱਲ ਫਿਰ। ਉਰੇ ਆ ਮੁੰਡੇ, ਉਰੇ। ਓ ਯਾਰ, ਟਰੈਕਟਰ ਵਾਲਾ ਆਇਆ ਹੋਇਆ ਤੀ ਉਰੇ ਕੋਈ। ਮੇਰਾ ਟਰੈਕਟਰ ਲੈਣਾ ਯਾਰ।
ਹਾਂ।
ਕਿੱਧਰ ਲੰਘ ਗਿਆ ਬਾਬੇ ਉਹ?
ਵੀਰੇ, ਉਹ ਪੱਠੇ ਬੇਰ ਪੱਠੇ ਨਹੀਂ ਗਿਆ ਹੋਇਆ ਜੀ।
ਵੀਰ ਨੂੰ ਪੁੱਛਣਾ ਯਾਰ, ਵੀਰ ਨੇ ਏਜੰਸੀ ਵਾਲੇ ਨੇ ਫੋਨ ਕਰੇ, ਕਹਿੰਦਾ ਟਰੈਕਟਰ ਉੱਥੇ ਖੜਾ।
ਉਹ ਬਕਾਊ ਟਰੈਕਟਰ ਆ ਯਾਰ।
ਪੱਕਿਆ ਹੁਆ ਲੰਘ ਇੱਧਰ ਨੂੰ ਗਿਆ ਹੋਇਆ।
ਟਰੈਕਟਰ ਹੈ, ਹਾਂ ਜੀ। ਹਾਂ ਵੀਰੇ।
ਚੱਲ ਫਿਰ ਦੇਖ ਲੈਂਦੇ ਨੇ, ਉਰੇ ਆ ਜਾਊਗਾ।
ਉਰੇ ਕਿੱਥੇ ਕ ਦੇਖਾਂਗੇ ਯਾਰ, ਉਹਦੇ ਨਾਲ ਗੱਲ ਕਰਦੇ ਆਪਾਂ ਘਰੇ ਜਾ ਕੇ।
ਗੇੜਾ ਗੂੜਾ ਲਾਉਣ ਗਿਆ ਹੋਇਆ।
ਹਾਂ ਵੀਰੇ।
ਚੱਲ ਦੇਖ ਲੈਂਦੇ ਗੇੜਾ ਲਾਉਣ ਗਿਆ।
ਓਏ ਉਹਨੂੰ ਘਰੇ ਜਾ ਕੇ ਫੋਨ ਕਰਦੇ ਆ ਯਾਰ ਆਪਾਂ।
ਚੱਲ ਦੇਖ ਲੈਂਦੇ ਖਬਰਾਂ ਆ ਜਾਂਦੇ।
ਹੋਰ।
ਹੋਰ ਦੇਖ ਲੈਂਦੇ ਆਪਣੇ।
ਹੋਰ ਮੁੰਡੇ ਕੀ ਕਰਦੇ ਨੇ ਫਿਰ?
ਖੇਡਦੇ।
ਖੇਡ ਰਹੇ ਤੇ ਹੈਂ। ਚੱਲ ਵਧੀਆ, ਖੇਡੋ ਫਿਰ। ਚੱਲ ਆਪਾਂ ਚੱਲੀਏ ਕਿ ਉਡੀਕ ਲਈਏ?
ਦੇਖ ਲੈਂਦੇ ਇੰਨੇ, ਦੇਖ ਲੈਂਦੇ ਜੀ ਹਾਲਤ ਦਾ ਵਧੀਆ ਕਹਿਤਾ।
ਚੱਲ ਦੇਖ ਲੈਂਦੇ। ਇੱਧਰ ਵੀ ਨਿਗਾਹ ਮਾਰ ਕੇ ਆਉਣੀ ਦੀ ਯਾਰ, ਇੱਧਰ ਜ਼ਮੀਨ ਆ ਜਿਹੜੀ ਆਪਣੀ।
ਉਹ ਯਾਰ, ਹੁਣ ਧੁੱਪ ਬਹੁਤ ਪੈ ਰਹੀ ਹੈ ਯਾਰ।
ਹੋਰ।
ਹੋਰ ਵਧੀਆ ਰਹਿੰਦੇ ਮੁੰਡਿਓ?
ਹਾਂ ਵੀਰੇ, ਵਧੀਆ ਰਹਿੰਦੇ।
ਆਹ ਉਹ ਨਹੀਂ ਖੜਾ ਉਹ ਇੱਕ।
ਉਹ ਨਹੀਂ ਹੈਗਾ, ਉਹਦਾ ਯਾਰ ਨੀਲੇ ਜਿਹੇ ਰੰਗ ਦਾ ਹੈਗਾ। ਫਿਰ ਤਾਂ ਆਇਆ ਨਹੀਂ, ਦੇਖੀਏ।
ਉਹ ਆ ਰਿਹਾ ਸੀ ਯਾਰ।
ਟਾਈਮ ਬਹੁਤ ਲਾਤਾ ਯਾਰ, ਹੁਣ ਤਾਂ ਆਈ।
10 ਮਿੰਟ ਹੋ ਗਏ। ਓ ਯਾਰ, ਟਰੈਕਟਰ ਦੇਖਣ ਆਏ ਸੀ ਵਾਲਿਆਂ ਦੇ।
ਨਹੀਂ ਆਇਆ, ਤੂੰ ਕਿੱਥੋਂ ਆਇਆ? ਵੇਖਣ ਹੀ ਆਇਆ ਬਈ।
ਯਾਰ, ਟਰੈਕਟਰ ਦੇਖਣ। ਚੱਲ ਚੱਲੀਏ ਫਿਰ। ਚੱਲ, ਚੱਲ, ਚੱਲ।
ਹੂੰ, ਮੁੰਡੇ ਫਿਰ।
ਵਧੀਆ, ਤੂੰ ਦੱਸ। ਵੀਡੀਓ ਬਣਾ
ਹੁਣ ਕਿੱਧਰ ਜਾਣਾ?
ਉਧਰ ਜਾਵਾਂਗੇ ਘਰੇ, ਹੋਰ ਕਿੱਥੇ ਜਾਣਾ? ਨਾ, ਖੜ ਜਾ ਯਾਰ।
ਸਾਈਡ ਚੱਕ ਲਾ ਤੈਨੂੰ।
ਉਦੋਂ ਬਾਅਦ ਪੱਟੀ ਕਰਾਉਣ ਜਾਵਾਂਗੇ ਆਪਾਂ। ਤੇ ਕਿੱਕਾਂ ਜਿਹੀਆਂ ਮਾਰੀਆਂ ਕਿ
ਆ ਜਾ।
ਚੱਲ ਸਕੂਟਰ ਲਾ ਕੇ ਉੱਧਰ ਚੱਲ। ਢੱਕਣ ਸਾਲਾ ਖੁੱਲ੍ਹ ਗਿਆ।
ਕੋਈ ਨਾ, ਪਕਾਈ ਹੋ ਗਈ ਯਾਰ, ਹੈਗਾ ਨਹੀਂ। ਇਹ ਵੀ ਯਾਰ।
ਬਾਹਰ ਹੀ ਲਾ ਦਿੰਦੇ ਫਿਰ, ਹਨਾ?
ਬਾਹਰ ਹੀ ਲਾ ਦੇ ਫਿਰ, ਇੱਧਰ ਨੂੰ ਲਾ ਦੇ ਸਾਈਡ ਤੇ।
ਚੱਲ ਉਰੀ ਲਾ ਦੇ ਪ੍ਰਧਾਨ ਫਿਰ। ਹੋਰ ਗੁਲਾਬ ਆਇਆ ਉਹਨੂੰ ਨਾ, ਗੁਲਾਬ ਨਹੀਂ, ਉਹ ਗੁਲਾਬ ਵਰਗਾ ਹੀ ਆ, ਉਹਦੇ ਕਰਕੇ ਭੁਲੇਖਾ ਪੈ ਜਾਂਦਾ। ਹੋਰ ਗੁਲਾਬ ਫਿਰ ਇਹਨੂੰ ਪਰ ਮਿਲੀ ਲੈ ਤੇ ਟਰੈਕਟਰ ਦੀ ਟੈਨਸ਼ਨ ਚ ਪਤਾ ਹੀ ਨਹੀਂ ਲੱਗਦਾ ਕੀ ਬੋਲੀ ਜਾਂਦੇ ਆ।
ਹੋਰ।
ਉਹਨੂੰ ਯਾਰ ਫੋਨ ਕਰ ਮਾੜਾ ਜਿਹਾ ਵੀਰ ਨੂੰ, ਗੱਲ ਤਾਂ ਕਰੀ ਇਹਦੇ ਨਾਲ। ਕਹਿਣਗੇ ਯਾਰ ਤੈਨੇ ਵੀ ਉਹ ਤਾਂ ਬੰਦਾ ਆਇਆ ਨਹੀਂ ਯਾਰ ਅਸੀਂ।
ਚਲ ਅੰਦਰ ਚੱਲਦੇ ਆ, ਫਿਰ ਕਰਦੇ ਆ ਗੱਲ।
ਉਰੀ ਬਹਿ ਜਾ।
ਹੈਂ?
ਉਰੇ ਫੋਨ ਨਾਲ ਗੱਲ ਕਰ ਲੈਂਦੇ।
ਉਹ ਐ ਨਹੀਂ, ਬਹਿ ਕੇ ਕਰਦੇ ਆ ਗੱਲ, ਚੱਲ ਆਏ।
ਉਰੇ ਆ ਜਾਊਗਾ ਉਹ।
ਚੱਲ ਠੀਕ ਆ।
ਚੱਲ ਆ ਤੂੰ ਚੱਲ, ਮੈਂ ਆਉਣਾ।
ਹੈਲੋ। ਉਹ ਯਾਰ ਅਸੀਂ ਤਾਂ ਸਾਰੇ ਭਕਾਈ ਕਰਿਆ ਯਾਰ, ਉੱਧਰ ਕਿਤੇ ਨਹੀਂ ਮਿਲਿਆ ਯਾਰ ਟਰੈਕਟਰ, ਤੂੰ ਕਹਿੰਦਾ ਵੀ ਉੱਥੇ ਖੜਾ ਹੈਗਾ। ਹੋਰ ਯਾਰ ਅਸੀਂ ਤਾਂ ਨਹਿਰ ਉੱਧਰ ਕਨੀ ਵੀ ਦੇਖਿਆ, ਨਹਿਰੋਂ ਪਾਰ ਉੱਧਰ ਵੀ ਨਹੀਂ ਕਿਤੇ ਹੈਗਾ। ਉਹ ਮੁੰਡੇ ਉੱਥੇ ਜਵਾਕ ਜਿਹੇ ਮਿਲੇ ਤੇ ਉਹ ਕਹਿੰਦੇ ਉੱਧਰ ਨੂੰ ਲੰਘਿਆ ਹੋਇਆ ਭੱਠੇ ਕਨੀ ਨੂੰ। ਅੱਛਾ, ਨਰੇਗਾ 'ਚ ਲੱਗਿਆ ਹੋਇਆ ਹੈ।
ਕੀ ਕਹਿੰਦਾ ਯਾਰ?
ਅੱਛਾ, ਚੱਲ ਠੀਕ ਆ, ਕੱਲ੍ਹ ਨੂੰ ਦਿਖਾ ਦੀ ਯਾਰ, ਅੱਜ ਤਾਂ ਫਿਰ ਉਹੀ ਗੇੜਾ ਵੱਜਿਆ ਯਾਰ, ਕੋਈ ਫਾਇਦਾ ਨਹੀਂ ਹੋਇਆ।
ਹੋਰ ਯਾਰ ਉਹੀ ਉੱਥੇ ਨਹਿਰ ਤੱਕ ਪਾਉਣੀ।
ਉਹ ਤਾਂ ਕਹਿੰਦਾ ਨਰੇਗਾ 'ਚ ਲੱਗਿਆ ਹੋਇਆ ਸੀਗਾ ਉੱਥੇ ਕਹਿੰਦਾ।
ਟਰੈਕਟਰ ਵਾਲਾ ਬੰਦੇ ਆ, ਨਰੇਗਾ 'ਚ ਕੀ ਕਰਦਾ ਉਹ?
ਉਹ ਨਰੇਗਾ 'ਚ ਕਹਿੰਦਾ ਢੋਂਦਾ, ਪਰਾਂ ਸਿੱਟਦਾ ਕੂੜਾ ਕਰਕਟ ਜਾਂ ਟੋਬਾ ਟਾਬਾ ਸਾਫ਼ ਕਰਦੇ ਨੇ, ਪਤਾ ਨੀ ਕੀ ਕਰਦੇ ਨੇ।
ਕੀ ਢਾਉਂਦਾ? ਹਾਂ। ਫਿਰ ਤਾਂ ਯਾਰ ਟਰੈਕਟਰ ਵੀ ਐਸਾ ਵੈਸੇ ਹੀ ਹੋਊ।
ਟਰੈਕਟਰ ਤਾਂ ਕਹਿੰਦੇ ਵਧੀਆ ਹੋਊ, ਵੀ ਉੱਥੇ ਲਾਇਆ ਹੋਇਆ ਕੰਮ ਤੇ।
ਹੈਂ।
ਹੂੰ।
ਚੱਲ ਠੀਕ ਆ।
ਉਹ ਕਹਿੰਦੇ 5 ਵੱਜ ਗਏ ਹੁਣ ਤਾਂ ਵੀ ਉਹ ਛੁੱਟੀ ਹੋ ਗਈ।
5 ਜਾਂ 6 ਵੱਜਣ ਵਾਲੇ ਮੈਨੂੰ ਲੱਗਦਾ।
ਨਾ, 5 ਹੀ ਵੱਜੇ ਨੇ।
ਠੀਕ ਆ।
ਉਹ ਆਇਆ ਨਹੀਂ ਗੇੜਾ ਪਹਿਲਾਂ ਲਾ ਕੇ ਲੰਘ ਗਿਆ ਕਹਿੰਦਾ, ਉਹੀ ਗੇੜਾ ਲੱਗਿਆ ਹੋਇਆ ਆਪਣਾ। ਉਧਰ ਮੱਕੀ ਨੂੰ ਪਾਣੀ ਦੇਣਾ ਤੇ ਉਹ ਵੀ ਨਹੀਂ ਦਿੱਤਾ ਗਿਆ।
ਹਾਂ।
ਲਾਈਟ ਭੱਜ ਗਈ ਬਸ ਹੁਣ।
ਹਾਂ।
ਉਹੀ ਟਾਈਮ ਸੀਗਾ ਆਪਣਾ ਸੀਰੀ, ਤੈਨੂੰ ਪਤਾ ਹੀ ਆ ਕਿੱਧਰ ਫਿਰਦਾ ਹੈਗਾ, ਪਤਾ ਨਹੀਂ ਲਾਈ ਹੋਊ ਖੇਤ, ਪਤਾ ਇੰਨਾ ਪਾਣੀ ਹੈ।
ਹਾਂ, ਗਰਮੀ ਆ ਬਹੁਤ ਯਾਰ, ਗਰਮੀ ਗਰਮੀ।
ਹੋਰ।
ਚੱਲ ਯਾਰ ਉਹਦੇ ਨਾਲ ਕੱਲ੍ਹ ਨੂੰ ਕਰਦੇ ਆ ਗੱਲ, ਫਿਰ ਕੀ ਬਣਦਾ।
ਉਹ ਤਾਂ ਕਹਿੰਦਾ ਚੱਲ ਕੱਲ੍ਹ ਨੂੰ ਦੇਖਦੇ ਹਾਂ ਕਹਿੰਦਾ।
ਓਏ ਹੋਰ ਉਹ ਵੀ ਲਾਰੇ ਜੀ ਲਾਉਣ ਵਾਲੀ ਆ ਬੰਦਾ ਆਪਾਂ ਨੂੰ।
ਉਹਨੂੰ ਕਿਹਾ ਸੀ ਵੀ ਤੂੰ ਨਾਲ ਵਗ ਚੱਲ,
ਓਏ ਹੋਰ।
ਜੇ ਨੰਬਰ ਹੁੰਦਾ ਉਹਦਾ ਫੇਰ ਵੀ ਕੰਮ ਬਣ ਜਾਂਦਾ।
ਹੋਰ। ਚੱਲ ਅੱਜ ਦਾ ਦਿਨ ਦਾ
ਉਹ ਕਹਿੰਦਾ 10 ਮਿੰਟ ਖੜ ਜਾਓ, ਦੇਖ ਲਓ, 10 15 20 ਮਿੰਟ ਖੜੇ ਰਹੇ ਉੱਥੇ।
ਚੱਲ ਅੱਜ ਦਾ ਦਿਨ ਦਾ ਖਰਾਬ ਹੀ ਹੋ ਗਿਆ, ਨਾ ਕੋਈ ਬੰਦਾ ਆਇਆ ਆਪਣਾ।
ਹੋਰ।
ਉਹ ਵੀ ਯਾਰ ਉਹਨੂੰ ਫੋਨ ਕਰਕੇ ਕਹਿਣਾ ਪਊ, ਕੰਮ ਦਾ ਕਰਦੇ ਨੀ ਤੁਸੀਂ ਯਾਰ।
ਹੋਰ ਕੰਮ ਕੁਮ ਕਰਦੀ ਬੱਕਰੀ ਯਾਰ ਵੇਚਦੀ ਆ, ਪਰ ਉਹਨੂੰ ਫਿਰ ਅੱਜ ਕੱਲ੍ਹ ਨੂੰ ਲੈ ਕੇ ਜਾਣਗੇ ਮੇਰੇ ਹਿਸਾਬ ਨਾਲ।
ਚੱਲ ਵੇਚਦੇ, ਹੋਰ ਕੀ ਆ।
ਬੱਕਰੀ ਯਾਰ ਹੁਣ ਤੈਨੂੰ ਪਤਾ ਉਹ ਤਾਂ ਯਾਰ ਹੁਣ ਵੇਚਣੀ ਪਊ ਫਿਰ, ਹੁਣ ਕੀ ਕਰੀਏ ਆਪਾਂ।
ਮੈਂ ਕਹਿਣਾ ਆਪਾਂ ਉਹ ਲਿਆਉਣਾ। ਮੈਂ ਕਹਿਣਾ ਆਪਾਂ ਉਹ ਪੁੱਛ ਲਾ, ਅਮਰੀਕਨ ਗਾਂ ਉਹ ਮਿਲ ਰਹੀਆਂ ਹੋਣਗੀਆਂ ਕਿਤੇ।
ਉਹ ਗਾਂ ਦਾ ਖਰਚੇ ਬਹੁਤ ਨੇ ਬਾਬੇ।
ਉਹ ਨਾਲੇ ਕਹਿੰਦੇ ਇੱਕ ਉਹ ਫਾਰਮ ਜਾਂ ਫਾਰਮ ਜਿਹੇ ਚ ਵੇਚੀਆਂ ਨੇ ਕਈਆਂ ਨੇ।
ਉਹ ਯਾਰ ਉਹ ਫਾਰਮ ਵਾਲੀਆਂ ਕਹਿ ਰਿਹਾ ਤੀ ਨਾਲੇ।
ਫਾਰਮ ਵਾਲੀਆਂ ਯਾਰ, ਫਾਰਮ ਵਾਲੀਆਂ ਬੈੜੀਆਂ ਚਾਰ ਚੂਰ ਵਾਲਾ ਖਾਂਦੀਆਂ ਨੇ, ਉਹਨਾਂ ਨੇ ਆਪਣਾ ਨੀਰ ਨੂਰਾ ਨਹੀਂ ਖਾਣਾ ਹੈਗਾ।
ਹੂੰ। ਖਾ ਲੈਣਗੀਆਂ।
ਚਾਰ ਮਹਿੰਗਾ ਬਹੁਤ ਆ।
ਓਏ ਹੋਰ ਆਪਾਂ ਯਾਰ ਹੋਰ ਰੱਖ ਲੈਣਾ, ਬੈੜੀਆਂ ਬੂੜੀਆਂ ਰੱਖ ਲੈਣੇ ਹੋਰ।
ਹੂੰ। ਠੇਕੇ ਠੁਕੇ ਤੇ ਲੈਣੀ ਜ਼ਮੀਨ, ਫਿਰ ਕਿਵੇਂ ਕਰਨਾ ਹੁਣ?
ਠੇਕੇ ਤੇ ਯਾਰ ਬੰਦੇ ਦਾ ਆਪਣੇ ਕੰਮ ਦੇ ਨਹੀਂ ਹੈਗੇ, ਇੰਨੀ ਜ਼ਮੀਨ ਕਿੱਥੋਂ ਕਰ ਲੈ ਲਾਂਗੇ ਠੇਕੇ ਤੇ।
ਬੰਦਾ ਹੋਰ ਦੇਖਣਾ ਹੀ ਪੈਣਗੇ ਫਿਰ ਆਪਾਂ ਨੂੰ ਯਾਰ। ਜਾਂ ਇਹਨਾਂ ਨੂੰ ਕਹਿਣਾ ਵੀ ਕੰਮ ਕਰਨਾ ਕੋਈ ਚੰਗੀ ਤਰ੍ਹਾਂ ਕਰੋ, ਕੀ ਫਾਇਦਾ ਯਾਰ।
ਹਾਂ। ਹਾਂ।
ਅਰਥ ਵੀ ਨਹੀਂ ਆਇਆ ਹੈਗਾ, ਦੇਖ ਲੈ।
ਹੂੰ। ਇਹਨੂੰ ਯਾਰ ਕੋਈ ਵਪਾਰੀ ਬੰਦਾ ਪੁੱਛਣਾ ਪਊ, ਮੈਂ ਇਹਦੇ ਬੈੜੀਆਂ ਬਾਰੇ ਨੌਲੇਜ ਹੁੰਦੀ ਇਹਨੂੰ।
ਅੱਛਾ।
ਹਾਂ, ਵਪਾਰੀ ਪੁੱਛਣਾ ਪਊ ਕੋਈ।
ਉਹ ਗੁਲਾਬ ਆਈ ਨਹੀਂ ਹੈਗਾ ਯਾਰ ਉਧਰ, ਪਾਗਲ ਚ ਖੜਾਉਣ ਦਾ ਸਕੂਟਰ ਆਇਆ ਅੱਜ।
ਗੁਲਾਬ ਨਹੀਂ ਹੈਗਾ ਉਹ, ਉਹਦਾ ਆਪਣੀ ਭੂਆ ਦਾ ਮੁੰਡਾ, ਤੈਨੂੰ ਪਤਾ ਨਹੀਂ।
ਹਾਂ। ਅੱਛਾ, ਫਿਰ ਉਹ ਵੀ ਨਹੀਂ ਆਇਆ ਯਾਰ।
ਉਹ ਉਹਦੇ ਵਰਗਾ, ਉਹ ਤਾਂ ਹੀ ਗੁਲਾਬ ਨਿਕਲ ਜਾਂਦਾ ਮੂੰਹ ਤੋਂ ਕਈ ਵਾਰ।
ਅੱਛਾ, ਮੈਂ ਕਿਤੇ ਗੁਲਾਬ ਆ।
ਗੁਲਾਬ ਵਰਗਾ ਹੀ ਆ ਉਹ।
ਹਾਂ, ਆਇਆ ਨਹੀਂ ਹਜੇ ਤੱਕ ਯਾਰ ਉਹ।
ਹਾਂ। ਹਾਂ, ਗੁਲਾਬ ਨੂੰ ਲੁਕੋ ਲਾ, ਇਹਨੂੰ ਕੱਢ ਲਾ, ਸੇਮ ਹੀ ਨੇ ਦੋਨੇ।
ਠੀਕ। ਹਾਂ।
ਹੋਰ।
ਗਰਮੀ ਯਾਰ ਬਹੁਤ ਵੱਧ ਰਹੀ ਆ।
ਹੋਰ।
ਚੱਲ ਕੱਲ੍ਹ ਨੂੰ ਦੇਖਦੇ ਕੀ ਬਣਦਾ ਫਿਰ, ਨਹੀਂ ਫਿਰ ਹੋਰ ਲੈ ਲਾਂਗੇ ਯਾਰ, ਨਹੀਂ ਮਿਲਦਾ।
ਹੋਰ ਗਰਮੀ ਹੈ ਬਹੁਤ ਯਾਰ।
ਨਹੀਂ, ਜਿਹੜਾ ਕੋਈ ਯਾਰ ਹੋਰ ਮਿਲਦਾ ਹੋਰ ਦੇਖ ਲਾਂਗੇ ਫਿਰ, ਆਪਾਂ ਨੇ ਕਿਹੜਾ ਹੁਣ ਸੁੱਕ ਕੀ ਲਿਆ ਵੀ ਇਹੀ ਲੈਣਾ।
ਹੋਰ ਹੋਰ ਦੇਖਣਾ ਕੋਈ।
ਹੋਰ ਫਿਰ।